ਜਿਵੇਂ ਕਿ ਕੈਨੇਡਾ ਹਮੇਸ਼ਾ ਹੀ ਪੰਜਾਬੀਆਂ ਦੀ ਪਹਿਲੀ ਪਸੰਦ ਬਣਿਆ ਰਿਹਾ ਹੈ, ਚਾਹੇ ਉਹ ਆਸਟ੍ਰੇਲੀਆ ਹੋਵੇ, ਯੂਕੇ ਹੋਵੇ ਜਾਂ ਫਿਰ ਅਮਰੀਕਾ। ਇਹ ਚਾਰ ਕੰਟਰੀਆਂ ਇਹੋ ਜਿਹੀਆਂ ਜਿੱਥੇ ਹਰ ਇੱਕ ਪੰਜਾਬੀ ਦਾ ਸੁਪਨਾ ਹੈ ਕਿ ਮੈਂ ਉੱਥੇ ਜਾ ਕੇ ਆਪਣੇ ਆਪ ਨੂੰ ਸੈਟਲ ਕਰਾਂ, ਆਪਣੇ ਪਰਿਵਾਰ ਨੂੰ ਸੈਟਲ ਕਰਾਂ, ਵਧੀਆ ਫਿਊਚਰ ਬਣਾ ਕੇ ਆਪਣੀ ਲਾਈਫ ਨੂੰ ਵਧੀਆ ਸਪੈਂਡ ਕਰਾਂ। ਇਹਨਾਂ ਚਾਰੇ ਕੰਟਰੀਆਂ ਦੀ ਅਪਡੇਟ ਅਸੀਂ ਇਸੇ ਚੈਨਲ ਦੇ ਉੱਤੇ ਸਭ ਤੋਂ ਪਹਿਲਾਂ ਅਪਲੋਡ ਕਰਦੇ ਹਾਂ ਤੇ ਤੁਸੀਂ ਇਸ ਹਰੇਕ ਟਾਈਪ ਦੀ ਇਨਫੋਰਮੇਸ਼ਨ ਲੈਣ ਲਈ, study visa, tourist visa, visitor visa ਜਾਂ ਫਿਰ ਕੋਈ ਹੋਰ ਜਾਣਕਾਰੀ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਸ਼ੇਅਰ ਕਰਿਓ ਉਹਨਾਂ ਦੋਸਤਾਂ ਦੇ ਨਾਲ ਜਿਨ੍ਹਾਂ ਦਾ ਇੱਕ ਸੁਪਨਾ ਸੀ ਕੈਨੇਡਾ ਜਾਣ ਦਾ ਪਰ ਪੂਰਾ ਨਹੀਂ ਹੋ ਪਾਇਆ, ਪਰ ਅਸੀਂ ਤੁਹਾਡਾ ਜ਼ਰੂਰ ਪੂਰਾ ਕਰਾਵਾਂਗੇ। ਗੱਲ ਕਰਦੇ ਹਾਂ, 15 ਲੱਖ ਲੋਕਾਂ ਨੂੰ ਪੀਆਰ ਤੋਂ ਇਨਕਾਰ ਕੀਤਾ ਗਿਆ ਹੈ। 2026 ਤੱਕ ਕੈਨੇਡਾ ਨੇ ਪ੍ਰੋਮਿਸ ਕੀਤਾ ਸੀ ਕਿ ਜਿਹੜੇ ਉਧਰ ਅਨਡਾਕੂਮੈਂਟ, ਜਿਨ੍ਹਾਂ ਦੇ ਡਾਕੂਮੈਂਟ ਪੂਰੇ ਨਹੀਂ ਹੈਗੇ, ਉਹਨਾਂ ਨੂੰ ਅਸੀਂ ਪੀਆਰ ਦੇਵਾਂਗੇ, ਮਤਲਬ ਕਿ ਉਹਨਾਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਦੇਵਾਂਗੇ, ਜੋ ਕੈਨੇਡਾ ਦੇ ਵਿੱਚ ਐਜ਼ ਏ ਰਹਿ ਰਹੇ ਆ 15 ਲੱਖ ਤੋਂ ਵੱਧ ਲੋਕ। ਪਰ ਜੇਕਰ ਉਹਨਾਂ ਨੇ ਕਿਹਾ ਕਿ ਪ੍ਰਾਈਮ ਮਿਨਿਸਟਰ ਕੈਨੇਡਾ ਜਸਟਿਨ ਟਰੂਡੋ ਨਾਲ ਗੱਲਬਾਤ ਕੀਤੀ ਸੀ, ਉਹਨਾਂ ਦੀ ਅਨਾਉਂਸਮੈਂਟ ਵੀ ਇਹ ਆਪਾਂ ਨੂੰ ਦੇਖਣ ਨੂੰ ਮਿਲੀ ਸੀ। ਉਸ ਤੋਂ ਬਾਅਦ ਮੰਤਰੀ ਮਾਰਕ ਮਿਲਰ ਦੀ ਅਨਾਉਂਸਮੈਂਟ ਵੀ ਆਈ ਸੀ ਪੱਕੇ ਕਰਨ ਦੀ, ਪਰ ਉਹਨਾਂ ਨੇ ਕਿਹਾ ਕਿ ਅਸੀਂ ਵਾਅਦਾ ਕੀਤਾ ਸੀ ਪੱਕੇ ਕਰਨ ਦਾ, ਪਰ ਅਸੀਂ ਆਪਣੇ ਵਾਅਦੇ ਤੋਂ ਭੱਜ ਨਹੀਂ ਰਹੇ, ਪਰ ਅਸੀਂ ਥੋੜ੍ਹਾ ਜਿਹਾ ਟਾਈਮ ਲੈ ਰਹੇ ਹਾਂ, ਥੋੜ੍ਹਾ ਜਿਹਾ ਪਾਊਜ਼ ਲੈ ਰਹੇ ਹਾਂ, ਕਿਉਂਕਿ ਸਾਡੀ ਕੈਬਨਿਟ ਦੇ ਵਿੱਚ ਕੁਛ ਇਹੋ ਜਿਹੇ ਵੀ ਲੋਕ ਆ ਜਾਂ ਫਿਰ ਇਹੋ ਜਿਹੇ ਵੀ ਮੰਤਰੀ ਆ, ਇਹੋ ਜਿਹੇ ਵੀ ਐਮਪੀ ਆ, ਜਿਹੜੇ ਇਸ ਗੱਲ ਨਾਲ ਬਿਲਕੁਲ ਐਗਰੀ ਨਹੀਂ ਹੈਗੇ ਕਿ 15 ਲੱਖ ਲੋਕਾਂ ਨੂੰ ਪੀਆਰ ਦਿੱਤੀ ਜਾਵੇ, ਜਿਸ ਦੀ ਵਜ੍ਹਾ ਨਾਲ ਅਸੀਂ ਇਸ ਕੇਸ ਨੂੰ, ਇਸ ਪ੍ਰੋਮਿਸ ਨੂੰ ਪੋਸਟਪੋਨ ਕਰ ਰਹੇ ਹਾਂ। ਮਤਲਬ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਫਿਰ ਇਸ ਟੌਪਿਕ ਦੇ ਉੱਤੇ, ਇਸ 15 ਲੱਖ ਲੋਕਾਂ ਬਾਰੇ ਜ਼ਰੂਰ ਚਰਚਾ ਕਰਾਂਗੇ, ਜ਼ਰੂਰ ਇਸ ਦੀ ਆਵਾਜ਼ ਉਠਾਵਾਂਗੇ ਤੇ ਜ਼ਰੂਰ ਉਹਨਾਂ ਨੂੰ ਪੱਕੇ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਰਾਈਟ now cabinet ਦੇ ਵਿੱਚ ਸਾਡੇ ਜੋ ਆਪੋਜ਼ਿਟ ਪੋਜੀਸ਼ਨ ਵਾਲੇ ਆ ਤੇ ਅਸੀਂ ਕੁਛ ਸਾਡੇ ਪਾਰਲੀਮੈਂਟ ਦੇ ਮੈਂਬਰ ਆ, ਉਹ ਐਗਰੀ ਨਹੀਂ ਹੋਏ, ਜਿਸ ਦੀ ਵਜ੍ਹਾ ਨਾਲ ਹੁਣ ਅਸੀਂ 15 ਲੱਖ ਲੋਕਾਂ ਨੂੰ ਪੀਆਰ ਨਹੀਂ ਦੇ ਸਕਦੇ। ਸੋ ਇੱਕ ਇਹ ਵੱਡਾ ਝਟਕਾ ਆਪਾਂ ਮੰਨ ਸਕਦੇ ਹਾਂ, ਜਿਹਦੇ ਵਿੱਚ 10 ਲੱਖ ਤੋਂ ਵੱਧ ਪੰਜਾਬੀ ਭਰਾ ਸੀ ਆਪਣਾ ਭਾਰਤ ਤੋਂ ਤੇ ਜਿਹਦੇ ਵਿੱਚ 7.5 ਲੱਖ ਮੈਨੂੰ ਲੱਗਦਾ ਹੈ ਕਿ ਪੰਜਾਬ ਤੋਂ ਸੀ। ਧੰਨਵਾਦ ਵੀਡੀਓ ਦੇਖਣ ਲਈ। ਜਾਣਕਾਰੀ ਹੋਰ ਚੰਗੀ ਲੱਗੇ, ਹੋਰ ਜਾਣਕਾਰੀ ਲਈ ਸਬਸਕ੍ਰਾਈਬ ਕਰੋ।